ਅੱਜ ਆਪਾਂ ਖੜ੍ਹੇ ਆਂ ਜੀ ਦੀਨਾਨਗਰ ਦੇ ਵਿੱਚ। ਇਹ ਸਿੱਖ ਕੌਮ ਦੇ ਮਹਾਨ ਜਰਨੈਲ ਸ਼ੇਰੇ ਪੰਜਾਬ Maharaja Ranjit Singh ਦੀ ਯਾਦਗਾਰ ਆ ਜਿਹੜੀ ਮੇਰੇ ਪਿੱਛੇ ਦੇਖ ਰਹੇ ਹੋ। ਇਹ ਬਿਲਡਿੰਗ, ਇਸ ਨੂੰ ਬਾਰਾਂਦਰੀ ਕਿਹਾ ਜਾਂਦਾ ਵਾ। ਔਰ ਬਾਰਾਂਦਰੀ ਸ਼ੇਰੇ ਪੰਜਾਬ Maharaja Ranjit Singh ਦੀ ਉਹ ਯਾਦਗਾਰ ਆ ਜਿੱਥੇ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਰਾਜੇ ਜਿਹੜੇ ਇੱਥੇ ਆ ਕੇ ਟੈਕਸ ਦਿਆ ਕਰਦੇ ਸੀ। ਪਰ ਬੜੇ ਦੁੱਖ ਦੀ ਗੱਲ ਆ, ਉਹ ਸ਼ੇਰੇ ਪੰਜਾਬ Maharaja Ranjit Singh ਦੀ ਯਾਦਗਾਰ ਹੈ ਜਿਸ ਨੇ ਮੰਦਰਾਂ ਤੇ ਗੁਰਦੁਆਰਿਆਂ ਵਿੱਚ ਸੋਨਾ ਲਵਾਇਆ, ਜਿਸ ਨੇ ਇੰਨਾ ਵੱਡਾ ਰਾਜ ਭਾਗ ਦਿੱਤਾ ਤੇ ਅੱਜ ਲੀਡਰਾਂ ਨੂੰ ਲਾਹਨਤਾਂ ਪਾ ਰਿਹਾ ਉਹ ਸ਼ੇਰੇ ਪੰਜਾਬ ਦੀ ਇਹ ਯਾਦਗਾਰ। ਤੇ ਦੇਖ ਕੇ ਸ਼ੇਰੇ ਪੰਜਾਬ ਦੇ ਮਨ ਤੇ ਕੀ ਗੁਜ਼ਰਦਾ ਹੋਊਗਾ ਕਿ ਮੇਰੇ ਵਾਰਸ ਜਿਹੜੇ ਆ, ਉਹ ਕੱਲੇ ਜਹਾਜ਼ ਕਰਕੇ ਤੇ ਚੱਲ ਜਾਂਦੇ ਆ ਦੂਜੇ ਦੇਸ਼ਾਂ 'ਚ, ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਲੰਗਰ ਤੇ ਲਾ ਦਿੰਦੇ ਆ, ਵੱਡੀਆਂ ਵੱਡੀਆਂ ਗੱਲਾਂ ਤੇ ਕਰਦੇ ਆ, ਪਰ ਜਿਹੜਾ ਰਾਜ ਭਾਗ ਮੈਂ ਦਿੱਤਾ ਸੀ, ਕਿ ਆਹ ਰਾਜ ਭਾਗ ਦਿੱਤਾ ਸੀ, ਜੇ ਸ਼ੇਰੇ ਪੰਜਾਬ ਨੇ ਕੁਇੰਟਲਾਂ ਦੇ ਕੁਇੰਟਲ ਸੋਨਾ ਲਵਾਇਆ ਸੀਗਾ, ਉਹ ਸ਼ੇਰੇ ਪੰਜਾਬ ਨੇ ਕਦੀ ਸੋਚਿਆ ਹੋਊ ਕਿ ਉਸ ਦੇ ਆਉਣ ਵਾਲੀਆਂ ਪੀੜ੍ਹੀਆਂ ਉਸ ਦੀਆਂ ਯਾਦਗਾਰਾਂ ਨਹੀਂ ਸਾਂਭ ਸਕਣਗੀਆਂ? ਤੁਹਾਡੀਆਂ ਸੜਕਾਂ ਬਣਾਈਆਂ ਕੀ ਕਹਿੰਦੀਆਂ, ਤੁਸੀਂ ਇੱਥੋਂ ਤੱਕ ਦਾ ਰਸਤਾ ਪੱਕਾ ਨਹੀਂ ਬਣਾ ਸਕੇ। ਇਹ ਅੰਬਾਂ ਦੇ ਬਾਗ ਜਿਹੜੇ ਲੱਗੇ ਆ, ਇਹ ਤੁਹਾਨੂੰ ਲਾਹਨਤਾਂ ਪਾਉਂਦੇ ਨੇ ਕਿ ਇੱਥੇ ਕੋਈ ਪਾਣੀ ਪਾਉਣ ਵਾਲਾ ਵੀ ਨਹੀਂ ਹੈਗਾ, ਕਿਤੇ ਮੀਂਹ ਪੈ ਗਿਆ ਕੁਦਰਤ ਦਾ ਤੇ ਪਾਣੀ ਪੈ ਗਿਆ। ਉਹ ਯਾਰ, ਅਸੀਂ ਇੰਨੇ ਮਾੜੇ ਹੋ ਗਏ, ਸਾਡੇ ਆਲੇ ਦੁਆਲੇ ਯਾਦਗਾਰਾਂ ਦੇ ਨਸ਼ੇੜੀਆਂ ਨੇ ਆਪਣੇ ਅੱਡੇ ਬਣਾ ਲਏ ਆ। ਇੱਕ ਲੰਡੂ ਜਿਹੇ ਦੁੱਕੀ ਦੇ ਆਸ਼ਿਕ ਜਿਹੜੇ ਆ, ਉਹ ਆਪਣੇ ਨਾਂ ਲਿਖਦੇ ਸਾਡੀ ਹਿੱਕ ਤੇ ਆਣ ਕੇ, ਸਾਡੀ ਯਾਦਗਾਰਾਂ ਤੇ ਆਣ ਕੇ। ਤੇ ਇੱਥੋਂ ਦੇ ਹਾਲਾਤ ਤੁਸੀਂ ਦੇਖੋਗੇ ਆਣ ਕੇ ਕਿੱਦਾਂ ਤੁਹਾਨੂੰ ਪ੍ਰੈਗਾ ਕੈਪਸੂਲਾਂ ਦੇ ਡੱਬੇ ਮਿਲਣਗੇ ਅੰਦਰ, ਤੁਹਾਨੂੰ ਸਰਿੰਜਾਂ ਮਿਲਣਗੀਆਂ, ਤੁਹਾਨੂੰ ਸਿਗਰਟਾਂ, ਬੀੜੀਆਂ, ਇੱਥੇ ਤਮਾਕੂ ਤੇ ਜਿਹੜੇ ਪੀਣ ਵਾਲੀਆਂ ਸ਼ਰਾਬਾਂ ਤੇ ਬੀਅਰਾਂ ਦੀਆਂ ਬੋਤਲਾਂ ਅੰਦਰ ਮਿਲਣਗੀਆਂ। ਇਹ ਹਾਲਾਤ ਜਿਹੜੇ ਇੱਥੇ ਬਣਾ ਤੇ, ਮੈਨੂੰ ਨਹੀਂ ਪਤਾ ਵੀ ਇੱਥੋਂ ਦੇ ਵੱਡੇ ਵੱਡੇ ਲੀਡਰ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੇ ਗਏ, ਤੇ ਇੱਥੇ ਸਮਾਜ ਸੇਵੀ ਲੋਕ ਉਹ ਕਿੱਥੇ ਨੇ ਭਰਾਓ? ਕਿਉਂ ਨਹੀਂ ਤੁਸੀਂ ਜਾਗਦੇ? ਪਰ ਜੇ ਸਰਕਾਰ ਨਹੀਂ ਕਰ ਸਕਦੀ ਤੇ ਇੱਕ ਸਕੈਨਰ ਦੇ ਕੇ ਇਹਨਾਂ ਕਹਿ ਦੇ ਸਿੱਖ ਕੌਮ ਨੂੰ ਵੀ ਭਾਈ ਤੁਹਾਡੀਆਂ ਯਾਦਗਾਰਾਂ ਜੇ ਅਸੀਂ ਨਹੀਂ ਬਣਾ ਸਕਦੇ, ਹੱਥ ਖੜ੍ਹੇ ਕਰ ਤੇ ਬਣਾ ਲਓ। ਜੇ ਇਹੋ ਸ਼ੇਰੇ ਪੰਜਾਬ ਦੀਆਂ ਯਾਦਗਾਰਾਂ ਕਿਤੇ ਸੋਨਿਆਂ ਹੀਰੇ ਦੀਆਂ ਨਾ ਬਣਾ ਤੀਆਂ ਤੇ ਮੈਨੂੰ ਕਹ ਲੱਖ ਲਾਹਨਤ ਆ, ਇਹ ਸਿੱਖ ਕੌਮ ਆ। ਪਰ ਦੁੱਖ ਲੱਗਾ ਇੱਥੇ ਵੇਖ ਕੇ। ਮੁੱਖ ਮੰਤਰੀ ਸਾਹਿਬ, ਇੱਕ ਵਾਰੀ ਕਿਤੇ ਆ ਕੇ ਸਾਰੀਆਂ ਯਾਦਗਾਰਾਂ ਵੇਖੋ। ਤੁਸੀਂ ਵੀ ਰਾਜੇ ਜੇ, ਪਰ ਆਪਾਂ ਸ਼ੇਰੇ ਪੰਜਾਬ Maharaja Ranjit Singh ਦੀ ਫੋਟੋ ਮਗਰ ਲਾਈ, ਫੋਟੋ ਤੱਕ ਨਾ ਰਹੀਏ। ਅੱਜ ਤੁਹਾਡੇ ਤੋਂ ਇਨਸਾਫ ਮੰਗਦੀਆਂ ਯਾਦਗਾਰਾਂ ਤੁਹਾਨੂੰ ਉਡੀਕ ਰਹੀਆਂ ਨੇ। ਔਰ ਮੈਂ ਕੇਂਦਰ ਦੇ ਮੰਤਰੀ ਔਰ ਪੰਜਾਬ ਦੇ ਮੰਤਰੀ ਨਾਲ ਵੀ ਛੇਤੀ ਮੁਲਾਕਾਤ ਕਰੂੰ, ਉਹਨਾਂ ਨੂੰ ਦੱਸੂੰ ਵੀ ਸ਼ੇਰੇ ਪੰਜਾਬ ਦੀਆਂ ਜਿਹੜੀਆਂ ਯਾਦਗਾਰਾਂ ਉਹਨਾਂ ਨੂੰ ਬਚਾਈਏ। ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਆਪਣੀਆਂ ਪੁਰਖਿਆਂ ਦੀਆਂ ਜਿਹੜੀਆਂ ਯਾਦਗਾਰਾਂ, ਉਹਨਾਂ ਨੂੰ ਕੀ ਦੱਸਾਂਗੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਆਹ ਸਾਡਾ ਇਤਿਹਾਸ ਸੀ? ਇਹ ਬਣਾਈਆਂ ਯਾਦਗਾਰਾਂ ਕਿਤੇ ਫੋਟੋਆਂ ਤੱਕ ਸੀਮਤ ਨਾ ਰਹਿ ਜਾਈਏ। ਇਹ ਸਾਡੇ ਲਈ ਸਾਡੇ ਮਾਣ ਵਾਲੀ ਗੱਲ ਆ। ਸਾਡੇ ਰਾਜੇ ਦੇ ਰਾਜ ਭਾਗ ਔਰ ਸਿੱਖ ਕੌਮ ਦਾ ਰਾਜ ਕਿੱਥੋਂ ਤੱਕ ਸੀ, ਉਹ ਦੁਹਰਾਉਂਦੀਆਂ ਯਾਦਗਾਰਾਂ। ਬਹੁਤ ਬਹੁਤ ਧੰਨਵਾਦ ਜੀ।